ਜਿੱਥੇ ਪੂਰੀ ਦੁਨੀਆ ਦੇ ਵਿੱਚ ਸਤਿਗੁਰੂ ਕਬੀਰ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਇਸੇ ਹੀ ਤਹਿਤ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ, ਸਾਬਕਾ ਰੇਲਵੇ ਬੋਰਡ ਮੈਂਬਰ ਸ਼੍ਰੀ ਰਾਮਮੂਰਤੀ ਭਾਣੋਕੀ ਜੀ ਨੇ ਗੱਲਬਾਤ ਕਰਦਿਆਂ ਸੰਗਤਾਂ ਨੂੰ ਗੁਰਪੁਰਬ ਦੀ ਵਧਾਈ ਦਿੱਤੀ ਅਤੇ ਆਪਣੇ ਇਤਿਹਾਸ ਦੇ ਨਾਲ ਜੁੜਨ ਲਈ ਪ੍ਰੇਰਿਤ ਕੀਤਾ। ਤੁਸੀਂ ਦੇਖ ਰਹੇ ਹੋ ਆਲ ਪੰਜਾਬ ਨਿਊਜ਼ ਤੋਂ ਅਮਰਦੀਪ ਟੰਡਾ ਦੀ ਰਿਪੋਰਟ। ਪਹਿਲਾਂ ਤਾਂ ਅੱਜ ਤੁਹਾਨੂੰ ਸਤਿਗੁਰੂ ਕਬੀਰ ਮਹਾਰਾਜ ਦੇ ਜਯੰਤੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਦੇ ਇਸ ਦਿਨ, ਪਵਿੱਤਰ ਦਿਨ ਤੇ ਤੁਸੀਂ ਸੰਗਤ ਨੂੰ ਕੀ ਸੰਦੇਸ਼ ਦਿਓ?
ਅੱਜ ਦਾ ਦਿਨ ਬੜਾ ਇਤਿਹਾਸਕ ਦਿਨ ਆ, ਕਿਉਂ ਭਾਰਤ ਜਿਹੜਾ ਮਹਾਂਪੁਰਸ਼ਾਂ ਦੀ ਧਰਤੀ ਆ, ਰਿਸ਼ੀਆਂ, ਮੁਨੀਆਂ, ਦੇਵੀ ਦੇਵਤਿਆਂ ਦੀ ਧਰਤੀ ਆ। ਇਹ ਅੱਜ ਦਾ ਜਿਹੜਾ ਦਿਨ ਆ, ਬੜਾ ਇਤਿਹਾਸਕ ਦਿਨ ਆ। ਇਸ ਦਿਨ ਸਤਿਗੁਰੂ ਕਬੀਰ ਜੀ ਦਾ ਜਨਮ ਹੋਇਆ ਸੀ। ਤੇਰਾਂ ਸੌ ਅਠਾਨਵੇਂ, ਇਤਿਹਾਸਕਾਰ ਤੇਰਾਂ ਸੌ ਅਠਾਨਵੇਂ ਵੀ ਲਿਖਦੇ ਆ ਅਤੇ ਤੇਰਾਂ ਸੌ ਚਾਲੀ ਵੀ ਲਿਖਦੇ ਆ, ਦੋ ਜਨਮ ਤਰੀਕਾਂ ਇਹਨਾਂ ਦੀਆਂ ਮਿਲਦੀਆਂ ਆ। ਅਤੇ ਇੱਕ ਸੌ ਵੀਹ ਸਾਲ ਇਹਨਾਂ ਦੀ ਉਮਰ ਹੋਈ ਆ। ਇਹਨਾਂ ਨੇ ਜੁਲਾਹਾ ਜਾਤ ਦੇ ਵਿੱਚ ਜਨਮ ਲਿਆ, ਜਿਹੜੀ ਕਿ ਆ ਐਸੀ ਬਰਾਦਰੀ ਨਾਲ ਸੰਬੰਧ ਰੱਖਦੀ ਆ, ਔਰ ਹੱਥ ਖੱਡੀ ਦਾ ਕੰਮ ਕੀਤਾ। ਸੂਫੀ ਫਕੀਰ ਸੀ, ਜਿਨ੍ਹਾਂ ਨੇ ਸੂਫੀ ਮਤ ਦੇ ਨਾਲ ਆਪਣੀ ਮਿਹਨਤ ਕੀਤੀ ਆ, ਕਿਰਤ ਕਮਾਈ ਕਰਕੇ ਆਪਣੇ ਪਰਿਵਾਰ ਨੂੰ ਪਾਲਿਆ। ਇਹਨਾਂ ਦੀ ਜਿਹੜੀ ਪਤਨੀ ਆ, ਉਹਦਾ ਨਾਂ ਲੋਈ ਸੀਗਾ ਅਤੇ ਇਹਨਾਂ ਦੇ ਇੱਕ ਬੇਟੀ ਸੀਗੀ, ਇੱਕ ਬੇਟਾ ਸੀ। ਬੇਟੇ ਦਾ ਨਾਮ ਕਮਲ ਸੀ ਔਰ ਪੁੱਤਰੀ ਦਾ ਨਾਮ ਕਮਾਲੀ ਸੀ। ਇਹਨਾਂ ਨੇ ਭਾਰਤ ਦੇ ਇਤਿਹਾਸ ਦੇ ਵਿੱਚ ਬਹੁਤ ਆਪਣਾ ਨਾਮ ਨਾ ਕਮਾਇਆ, ਜਿਨ੍ਹਾਂ ਨੇ ਪਰਮਾਤਮਾ ਦੀ, ਖੁਦ ਪਰਮਾਤਮਾ ਸੀ ਔਰ ਲੋਕਾਂ ਨੂੰ ਸੱਚ ਦਾ ਮਾਰਗ ਦਿਖਾਇਆ ਔਰ ਕਿਰਤ ਕਿਰਤ ਕਰਨਾ, ਨਾਮ ਜਪਣਾ ਇਹਨਾਂ ਦਾ ਜਿਹੜਾ ਮੁੱਖ ਸੀਗਾ। ਲੋਕਾਂ ਨੂੰ ਇਹੀ ਸੰਦੇਸ਼ ਦਿੱਤਾ। ਹਮੇਸ਼ਾ ਪਰਮਾਤਮਾ ਦੀ ਕੀਤੀ ਔਰ ਕਰਨੀ ਦੇ ਵਿੱਚ ਵਿਸ਼ਵਾਸ ਰੱਖਦੇ ਸੀ ਅਤੇ ਲੋਕਾਂ ਨੂੰ ਅੱਜ ਦੇ ਦਿਨ ਦੇ ਉੱਤੇ ਮੈਂ ਬੜਾ ਸ਼ੁਭ ਦਿਹਾੜਾ ਆ, ਜਨਮ ਦਿਨ 'ਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ। ਔਰ ਇਹੋ ਜਿਹੇ ਜਿਹੜੇ ਸੂਫੀ ਫਕੀਰ ਆ, ਹਮੇਸ਼ਾ ਹੀ ਭਾਰਤ ਦੇ ਉੱਤੇ ਇਹਨਾਂ ਦਾ ਛਾਇਆ ਬਣਿਆ ਰਹੇ, ਤਾਂ ਕਿ ਜਿਹੜੀ ਭਾਰਤ ਦੀ ਧਰਤੀ ਦੇ ਉੱਤੇ ਜੋ ਵੀ ਕੋਈ ਪਾਪ ਵਗੈਰਾ ਹੁੰਦੇ ਆ, ਇਹ ਧੋ ਧੋਤੇ ਜਾਣ। ਅੱਜ ਦਾ ਜਿਹੜਾ ਦਿਹਾੜਾ ਆ, ਇਹਦੀਆਂ ਮੈਂ ਪੁਰਜੋਰ ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਵਧਾਈਆਂ ਦਿੰਦਾ ਹੋਇਆ ਇਹ ਪ੍ਰਣ ਕਰਨਾ ਚਾਹੀਦਾ ਸਾਨੂੰ ਅੱਜ ਦੇ ਦਿਨ 'ਤੇ ਕਿ ਨੌਜਵਾਨਾਂ ਨੂੰ ਵੱਧ ਤੋਂ ਵੱਧ ਆਪਣੀ ਸਿਹਤ ਦੀ ਸੰਭਾਲ ਕਰਨੀ ਚਾਹੀਦੀ, ਨਸ਼ਿਆਂ ਤੋਂ ਦੂਰ ਜਾਣਾ ਚਾਹੀਦਾ।
ਸਾਨੂੰ ਇਹਨਾਂ ਦੇ ਗੁਰੂਆਂ ਪੀਰਾਂ ਦੇ, ਭਗਤ ਕਬੀਰ ਜੀ ਦੇ ਦੱਸੇ ਹੋਏ ਮਾਰਗ ਤੇ ਚੱਲਣ ਦੀ ਲੋੜ ਆ ਤੇ ਹਮੇਸ਼ਾ ਬਾਣੀ ਦੇ ਨਾਲ ਜੁੜਨਾ ਚਾਹੀਦਾ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹਨਾਂ ਦੀ ਬਾਣੀ ਦਰਜ ਆ, ਦੋਹੇ ਕਬੀਰ ਜੀ ਦੇ ਕਬੀਰ ਜੀ ਦੇ ਤੇ ਕਬੀਰ ਜੀ ਗੁਰੂ ਰਵਿਦਾਸ ਮਹਾਰਾਜ ਦੇ ਸਮਕਾਲੀ ਸਨ ਤੇ ਇਸੇ ਕਰਕੇ ਜਦੋਂ ਚੂਹੜਕਾਣੇ ਦੇ ਵਿੱਚ ਜਿਹੜਾ ਗੁਰੂ ਨਾਨਕ ਦੇਵ ਜੀ ਨੇ, ਜਿਹੜੇ ਅੱਜ ਕੱਲ੍ਹ ਜਿਨ੍ਹਾਂ ਨੂੰ ਨਹੀਂ ਗਿਆਨ, ਉਹ ਕਹਿੰਦੇ ਭੁੱਖੇ ਸਾਧੂਆਂ ਨੂੰ ਖਾਣਾ ਖਿਲਾਇਆ, ਗੁਰੂ ਨਾਨਕ ਮਹਾਰਾਜ ਨੇ ਗੁਰੂ ਧਾਰਿਆ ਸੀਗਾ ਗੁਰੂ ਰਵਿਦਾਸ ਮਹਾਰਾਜ ਨੂੰ। ਉਸ ਵੇਲੇ ਮਹਾਰਾਜ ਕਬੀਰ ਜੀ ਵੀ ਨਾਲ ਸੀਗੇ। ਕਬੀਰ ਦੇ ਰਸਤੇ ਦੇ ਉੱਤੇ ਸਾਨੂੰ ਚੱਲਣਾ ਚਾਹੀਦਾ ਤਾਂ ਕਿ ਜਿਹੜਾ ਧਰਤੀ ਦੇ ਉੱਤੇ ਗੰਦ ਪਾਪ ਹੋ ਰਹੇ ਆ, ਨਸ਼ਿਆਂ ਦਾ ਜਿਹੜਾ ਦਰਿਆ ਚੱਲ ਰਿਹਾ ਆ, ਇਹ ਬੰਦ ਹੋ ਸਕਣ। ਅੱਜ ਦੇ ਦਿਨ ਤੇ ਬਹੁਤ ਬਹੁਤ ਸਤਿਗੁਰ ਕਬੀਰ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।